ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਪੈਰਿਸ ਦੇ ਵਿੱਚ ਓਲੰਪਿਕ ਖੇਡਾਂ ਹੋ ਰਹੀਆਂ ਤੇ ਖੇਡ ਜਗਤ ਦੇ ਵਿੱਚ ਵੱਡਾ ਹੰਗਾਮਾ ਦਿਖਾਈ ਦੇ ਰਿਹਾ ਹੈ, ਕਿਉਂਕਿ ਮਹਿਲਾ ਪਹਿਲਵਾਨ ਵਿਨੇਸ਼ ਫੋਗਾਟ ਨੂੰ ਫਾਈਨਲ ਦੇ ਵਿੱਚ ਡਿਸਕੁਆਲੀਫਾਈ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਵੱਡਾ ਰੋਸ ਜਿਹੜਾ ਦਿਖਾਈ ਦੇ ਰਿਹਾ ਹੈ। ਬਹੁਤ ਸਾਰੇ ਸਿਆਸਤਦਾਨ, ਬਹੁਤ ਸਾਰੇ ਉੱਚ ਪੱਧਰ ਦੇ ਖਿਡਾਰੀ ਤੇ ਵਿਸ਼ੇਸ਼ ਤੌਰ ਤੇ ਉਹ ਪਹਿਲਵਾਨ ਜੋ ਵਿਨੇਸ਼ ਫੋਗਾਟ ਦੇ ਨਾਲ ਉਹਨਾਂ ਦੇ ਸਾਥੀ ਵਜੋਂ ਹਮੇਸ਼ਾ ਇਸ ਖੇਤਰ ਦੇ ਵਿੱਚ ਰਹੇ ਆ। ਕਹਿਣਾ ਪਏਗਾ ਕਿ ਜਿਵੇਂ ਹੀ ਇਹ ਖਬਰ ਬਾਹਰ ਨਿਕਲਦੀ ਹੈ ਕਿ ਵਿਨੇਸ਼ ਫੋਗਾਟ ਨੂੰ ਡਿਸਕੁਆਲੀਫਾਈ ਕੀਤਾ ਗਿਆ ਹੈ, ਇਸ ਦੀ ਗੂੰਜ ਦੇਸ਼ ਦੀ ਚਲਦੀ ਸੰਸਦ ਦੇ ਵਿੱਚ ਵੀ ਪਈ ਹੈ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨੇ ਵੀ ਟਵੀਟ ਕੀਤਾ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜੇ ਟੀਮ ਦੇ ਤੌਰ ਤੇ, ਜਿਹੜੇ ਕੋਚ ਦੇ ਤੌਰ ਤੇ ਵਿਨੇਸ਼ ਫੋਗਾਟ ਦੇ ਨਾਲ ਗਏ ਹੈ, ਤਾਂ ਉਹਨਾਂ ਨੂੰ ਆਪਣਾ ਇਤਰਾਜ਼ ਦਰਜ ਕਰਵਾਉਣਾ ਚਾਹੀਦਾ ਹੈ। ਇਸ ਕਰਕੇ ਬਹੁਤ ਸਾਰੇ ਤਰਕ ਤੇ ਬਹੁਤ ਸਾਰੇ ਪੱਖ ਤੇ ਬਹੁਤ ਸਾਰੀਆਂ ਦਲੀਲਾਂ ਦਿਖਾਈ ਦੇ ਰਹੀਆਂ। ਬਹੁਤ ਸਾਰੇ ਸਿਆਸਤਦਾਨ ਤਾਂ ਸਿਆਸਤ ਕਰਦੇ ਨਜ਼ਰ ਆ ਰਹੇ ਹੈ, ਪਰੰਤੂ ਇਸ ਦਾ ਮੁੱਖ ਕਾਰਨ ਇਹ ਮੰਨਿਆ ਜਾ ਰਿਹਾ ਹੈ ਕਿ ਜਿਵੇਂ ਹੀ ਵਿਨੇਸ਼ ਫੋਗਾਟ ਫਾਈਨਲ ਦੇ ਵਿੱਚ ਪੁੱਜਦੀ ਹੈ ਤੇ ਭਾਰ ਤੋਲਣ ਸਮੇਂ ਸੌ ਗ੍ਰਾਮ ਉਸ ਦਾ ਭਾਰ ਵਧਿਆ, ਇਸੇ ਕਰਕੇ ਉਸ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ। ਜਦੋਂ ਇਹ ਬੁਰੀ ਖਬਰ ਵਿਨੇਸ਼ ਫੋਗਾਟ ਨੂੰ ਮਿਲਦੀ ਹੈ ਤਾਂ ਉਸ ਦੀ ਤਬੀਅਤ ਵੀ ਵਿਗੜਦੀ ਹੈ, ਉਸ ਨੂੰ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ। ਪਰੰਤੂ ਇਸ ਕਸ਼ਮਕਸ਼ ਦੇ ਵਿੱਚ ਜਿਹੜੀ ਤਕਰੀਰ, ਜਿਹੜੀ ਦਲੀਲ ਦਿਖਾਈ ਦੇ ਰਹੀ ਹੈ, ਤਾਂ ਕਹਿਣਾ ਪਏਗਾ ਕਿ ਜਿਹੜਾ ਝਟਕਾ ਵਿਨੇਸ਼ ਫੋਗਾਟ ਨੂੰ ਲੱਗਾ ਹੈ, ਉਸ ਤੋਂ ਵੱਡਾ ਝਟਕਾ ਭਾਰਤ ਨੂੰ ਲੱਗਾ ਹੈ, ਕਿਉਂਕਿ ਤਗਮੇ ਹਾਸਲ ਕਰਨ ਦੀ ਸ਼੍ਰੇਣੀ ਵਿੱਚ ਭਾਰਤ ਬਹੁਤ ਹੇਠਾਂ ਦਿਖਾਈ ਦਿੰਦਾ ਹੈ। ਜਿੰਨੇ ਕੁ ਤਗਮੇ ਭਾਰਤ ਹਾਸਲ ਕਰਦਾ ਹੈ, ਬੇਸ਼ੱਕ ਉਸ ਦੇ ਨਾਲ ਵਿਸ਼ਵ ਪੱਧਰੀ ਭਾਰਤ ਦਾ ਨਾਮ ਉੱਚਾ ਹੁੰਦਾ ਹੈ। ਵਿਸ਼ਵ ਗੁਰੂ ਨੂੰ ਲੈ ਕੇ ਜਿਸ ਤਰ੍ਹਾਂ ਦਾਅਵੇ ਕੀਤੇ ਜਾਂਦੇ ਆ, ਉਸ ਦੇ ਉੱਤੇ ਵੀ ਵੱਡਾ ਹੰਗਾਮਾ ਦੇਸ਼ ਦੀ ਸੰਸਦ ਦੇ ਵਿੱਚ ਦਿਖਾਈ ਦਿੰਦਾ ਹੈ। ਇੱਥੋਂ ਤੱਕ ਇਹ ਵੀ ਮੰਨਣਾ ਪਏਗਾ ਕਿ ਜਿਸ ਤਰ੍ਹਾਂ ਦੇ ਟਵੀਟ ਵਿਨੇਸ਼ ਫੋਗਾਟ ਨੂੰ ਲੈ ਕੇ ਆ ਰਹੇ ਸੀ, ਤਾਂ ਸਭ ਤੋਂ ਪਹਿਲਾਂ ਬਜਰੰਗ ਪੂਨੀਆ ਨੇ ਵੀ ਟਵੀਟ ਕੀਤਾ ਸੀ ਕਿ ਉਹ ਸ਼ੇਰਨੀ ਹੈ ਜਿਸ ਨੇ ਭਾਰਤ ਦਾ ਨਾਮ ਉੱਚਾ ਕੀਤਾ ਹੈ, ਪਰੰਤੂ ਇਹ ਭਾਰਤ ਦੇ ਅੰਦਰ ਹੀ ਉਸ ਮਾੜੇ ਸਿਸਟਮ ਦੇ ਖਿਲਾਫ ਲੜਦੀ ਰਹੀ ਹੈ ਜੋ ਅੱਜ ਨਾਮ ਰੋਸ਼ਨ ਕਰ ਰਹੀ ਹੈ, ਜੋ ਫਾਈਨਲ ਦੇ ਵਿੱਚ ਪੁੱਜ ਚੁੱਕੀ ਹੈ। ਤਾਂ ਕਹਿਣਾ ਪਏਗਾ ਕਿ ਇੱਥੇ ਬਹੁਤ ਸਾਰੇ ਅਜਿਹੇ ਟਵੀਟ ਦਿਖਾਈ ਦਿੱਤੇ ਜਿਸ ਨੂੰ ਇਸ ਪੱਖ ਤੋਂ ਵੇਖਿਆ ਜਾ ਰਿਹਾ ਕਿ ਇਹ ਟਵੀਟ ਹੀ ਕਿਤੇ ਨਾ ਕਿਤੇ ਵਿਨੇਸ਼ ਫੋਗਾਟ ਨੂੰ ਮਹਿੰਗੇ ਪੈਂਦੇ ਨਜ਼ਰ ਆ ਰਿਹਾ, ਕਿਉਂਕਿ ਕਹਿਣਾ ਪਏਗਾ ਕਿ ਜਦੋਂ ਪੈਰਿਸ ਓਲੰਪਿਕ ਖੇਡਾਂ ਦੇ ਵਿੱਚ ਜਾਣ ਦੀ ਤਿਆਰੀ ਕੀਤੀ ਜਾ ਰਹੀ ਸੀ ਜਾਂ ਇਸ ਤਰ੍ਹਾਂ ਦੇ ਸ਼ੰਕੇ ਦਿਖਾਈ ਦੇ ਰਹੇ ਸੀ ਕਿ ਵਿਨੇਸ਼ ਫੋਗਾਟ ਪੈਰਿਸ ਜਾ ਵੀ ਸਕਦੀ ਹੈ, ਖੇਡਾਂ ਵਿੱਚ ਹਿੱਸਾ ਲੈ ਵੀ ਸਕਦੀ ਹੈ ਕਿ ਨਹੀਂ, ਇਸ ਗੱਲ ਨੂੰ ਲੈ ਕੇ ਜਿਸ ਤਰ੍ਹਾਂ ਦਾ ਇੱਕ ਸ਼ਸ਼ੋਪਨ ਦਿਖਾਈ ਦੇ ਰਿਹਾ ਸੀ, ਉਸ ਦੇ ਉੱਤੇ ਵਿਨੇਸ਼ ਫੋਗਾਟ ਨੇ ਇੱਕ ਟਵੀਟ ਕੀਤਾ ਸੀ, ਤਾਂ ਕਹਿਣਾ ਪਏਗਾ ਕਿ ਪਿਛਲੇ ਸਮੇਂ ਦੇ ਵਿੱਚ ਵਿਨੇਸ਼ ਫੋਗਾਟ ਸਮੇਤ ਬਹੁਤ ਸਾਰੇ ਖਿਡਾਰੀ ਜਿਨਸੀ ਸ਼ੋਸ਼ਣ ਜਿਹੜਾ ਭਾਰਤੀ ਕੁਸ਼ਤੀ ਸੰਘ ਦੇ ਚੇਅਰਮੈਨ ਬ੍ਰਿਜ ਭੂਸ਼ਣ ਦੇ ਉੱਤੇ ਲੱਗੇ ਸਨ, ਅਜਿਹੇ ਦੋਸ਼ਾਂ ਨੂੰ ਲੈ ਕੇ ਇੱਕ ਲੰਬੀ ਲੜਾਈ ਜਿਹੜੀ ਹੈ ਉਹ ਦੇਸ਼ ਦੇ ਅੰਦਰ ਦਿਖਾਈ ਦੇ ਰਹੀ ਸੀ। ਇੱਥੋਂ ਤੱਕ ਕਿ ਜਿਹੜਾ ਵਿਵਹਾਰ ਪੁਲਿਸ ਵੱਲੋਂ ਪਹਿਲਵਾਨਾਂ ਨਾਲ ਕੀਤਾ ਗਿਆ, ਤਾਂ ਬਹੁਤ ਸਾਰੀਆਂ ਸੁਰਖੀਆਂ ਇਸ ਪੱਖ ਤੋਂ ਦਿਖਾਈ ਦਿੱਤੀਆਂ ਸੀ ਕਿ ਜਿਨ੍ਹਾਂ ਨੇ ਦੇਸ਼ ਦਾ ਨਾਮ ਰੋਸ਼ਨ ਕੀਤਾ, ਜਿਨ੍ਹਾਂ ਨੇ ਬਹੁਤ ਸਾਰੇ ਅਜਿਹੇ ਤਗਮੇ ਹਾਸਲ ਕੀਤੇ ਹੈ ਜਿਸ ਦੇ ਨਾਲ ਦੇਸ਼ ਦਾ ਨਾਮ ਰੋਸ਼ਨ ਹੁੰਦਾ ਹੈ, ਅੱਜ ਉਹੀ ਸਿਸਟਮ ਇਹਨਾਂ ਪਹਿਲਵਾਨਾਂ ਨੂੰ ਡਾਂਗਾਂ ਮਾਰ ਰਿਹਾ ਹੈ, ਲੱਤਾਂ ਮਾਰ ਰਿਹਾ ਹੈ। ਤਾਂ ਇਸ ਦੇ ਉੱਤੇ ਵੱਡੇ ਇਤਰਾਜ਼ ਸਮੇਂ-ਸਮੇਂ ਤੇ ਦਿਖਾਈ ਦਿੰਦੇ ਰਹੇ ਆ, ਕਿਉਂਕਿ ਜਿਹੜੇ ਦੇਸ਼ ਦੇ ਪਹਿਲਵਾਨ ਨੇ ਉਹ ਜਿਨਸੀ ਸ਼ੋਸ਼ਣ ਦੇ ਮਾਮਲੇ ਦੇ ਵਿੱਚ ਵੱਡੇ ਦੋਸ਼ ਉਸ ਹਾਕਮ ਧਿਰ ਦੇ ਉਹਨਾਂ ਹਾਕਮਾਂ ਤੇ ਲਗਾ ਰਹੇ ਸਨ ਜਿਨ੍ਹਾਂ ਨੇ ਸਿਸਟਮ ਨੂੰ ਗੰਦਲਾ ਕਰ ਦਿੱਤਾ ਤੇ ਇੱਕ ਵੱਡੀ ਲੜਾਈ ਜਿਹੜੀ ਹੈ ਉਹ ਲੜਦੇ ਵਿਖਾਈ ਦਿੱਤੇ ਸੀ। ਪਰੰਤੂ ਉਹ ਲੜਾਈ ਇਸ ਕਰਕੇ ਹਾਰ ਗਏ ਕਿ ਉਹਨਾਂ ਦੇ ਪਿੱਛੇ ਮੋਦੀ ਸਰਕਾਰ ਹੈ। ਪਰੰਤੂ ਮੰਨਣਾ ਪਏਗਾ ਕਿ ਜਿਹੜਾ ਝਟਕਾ ਵਿਨੇਸ਼ ਫੋਗਾਟ ਨੂੰ ਲੱਗਾ, ਤਾਂ ਇਸ ਦੇ ਵਿੱਚ ਇਹ ਵੀ ਚਰਚਾ ਦਿਖਾਈ ਦੇ ਰਹੀ ਹੈ ਕਿ ਜੇ ਭਾਰਤ ਆਪਣੇ ਆਪ ਨੂੰ ਅਖੰਡ ਭਾਰਤ ਹੋਣ ਦਾ ਦਾਅਵਾ ਕਰਦਾ, ਤਾਂ ਉਹਨਾਂ ਦੇ ਆਪਣੇ ਖਿਡਾਰੀਆਂ ਦੇ ਪ੍ਰਤੀ ਕਿਸ ਤਰ੍ਹਾਂ ਦਾ ਰਵੱਈਆ, ਕਿਉਂਕਿ ਜਿਸ ਤਰ੍ਹਾਂ ਚੀਨ, ਜਰਮਨੀ ਜਾਂ ਅਮਰੀਕਾ ਵਰਗੇ ਵੱਡੇ ਦੇਸ਼ ਜਿਹੜੇ ਆ ਉਹ ਤਗਮਿਆਂ ਦੀ ਗਿਣਤੀ ਦੇ ਵਿੱਚ ਵੀ ਸਭ ਤੋਂ ਮੋਹਰੀ ਨਜ਼ਰ ਆਉਂਦੇ ਆ, ਤੇ ਭਾਰਤ ਜਦੋਂ ਤਗਮਿਆਂ ਦੀ ਗਿਣਤੀ ਦੇ ਵਿੱਚ ਪਛੜਦਾ ਨਜ਼ਰ ਆਉਂਦਾ ਹੈ, ਤਾਂ ਇਸ ਗੱਲ ਦੇ ਉੱਤੇ ਸਵਾਲ ਤਾਂ ਹੀ ਖੜੇ ਹੁੰਦੇ ਆ ਕਿ ਖਿਡਾਰੀਆਂ ਦੇ ਪਿੱਛੇ ਉਹ ਐਨਰਜੀ ਸਾਡੇ ਸਿਆਸਤਦਾਨ ਜਾਂ ਦੇਸ਼ ਨੂੰ ਚਲਾਉਣ ਵਾਲੇ ਕਿਉਂ ਨਹੀਂ ਲਗਾਉਂਦੇ ਜਿਸ ਦੇ ਨਾਲ ਵੱਧ ਤੋਂ ਵੱਧ ਤਗਮੇ ਜਿਹੜੇ ਆ ਉਹ ਲਏ ਜਾ ਸਕਣ ਤੇ ਦੇਸ਼ ਦਾ ਨਾਮ ਉੱਚਾ ਹੋਵੇ। ਪਰੰਤੂ ਜਿਸ ਤਰ੍ਹਾਂ ਬਹੁਤ ਸਾਰੇ ਟਵੀਟ ਜਿਹੜੇ ਆ ਤਸਵੀਰ ਨੂੰ ਸਪਸ਼ਟ ਕਰਦੇ ਨਜ਼ਰ ਆਉਂਦੇ ਆ ਕਿ ਜਿਸ ਤਰ੍ਹਾਂ ਦੀ ਐਨਰਜੀ ਦੀ ਲੋੜ ਹੈ ਜਾਂ ਜਿਸ ਤਰ੍ਹਾਂ ਵਿਨੇਸ਼ ਫੋਗਾਟ ਜਦੋਂ ਹੁਣ ਫਾਈਨਲ ਦੇ ਵਿੱਚ ਪੁੱਜ ਹੀ ਚੁੱਕੀ ਸੀ, ਤਾਂ ਇਹ ਜ਼ਿੰਮੇਵਾਰੀ ਬਣਦੀ ਸੀ ਉਸ ਟੀਮ ਦੀ ਜਿਹੜੀ ਖਿਡਾਰਨ ਦੇ ਨਾਲ ਗਈ ਹੈ, ਉਹਨਾਂ ਦੇ ਕੋਚਾਂ ਦੀ ਜਾਂ ਉਸ ਟੀਮ ਦੀ ਕਿ ਆਖਰ ਉਸ ਦਾ ਬੋਡੀ ਜਾਂ ਉਸ ਦੀ ਡਾਈਟ ਨੂੰ ਕਿਸ ਤਰ੍ਹਾਂ ਮੇਨਟੇਨ ਰੱਖਣਾ ਹੈ ਕਿ ਉਹ ਫਾਈਨਲ ਦੇ ਵਿੱਚ ਪੁੱਜ ਕੇ ਇੱਕ ਤਗਮਾ ਹਾਸਲ ਕਰ ਸਕੇ ਜੋ ਦੇਸ਼ ਲਈ ਹੁੰਦਾ ਹੈ। ਤਾਂ ਕਹਿਣਾ ਪਏਗਾ ਵਿਨੇਸ਼ ਫੋਗਾਟ ਦੇ ਇਸ ਮਸਲੇ ਦੇ ਵਿੱਚ ਵੱਡੀ ਨਮੋਸ਼ੀ ਜਿਹੜੀ ਹੈ ਭਾਰਤ ਨੂੰ ਸਹਿਣੀ ਪੈ ਰਹੀ ਹੈ ਕਿ ਜਿਹੜੇ ਤਗਮੇ ਹੁਣ ਵਿਨੇਸ਼ ਫੋਗਾਟ ਨੇ ਕੁਆਲੀਫਾਈ ਕਰਨ ਵੇਲੇ ਹਾਸਲ ਕੀਤੇ ਸੀ, ਕਿ ਉਹ ਉਸ ਨੂੰ ਮਿਲਣਗੇ, ਕਿ ਉਹ ਤਗਮੇ ਭਾਰਤ ਦੀ ਉਸ ਸ਼੍ਰੇਣੀ ਦੇ ਵਿੱਚ ਦਿਖਾਈ ਦੇਣਗੇ, ਜਾਂ ਜਿਸ ਢੰਗ ਦੇ ਨਾਲ ਵਿਨੇਸ਼ ਫੋਗਾਟ ਨੂੰ ਡਿਸਕੁਆਲੀਫਾਈ ਕੀਤਾ ਗਿਆ ਹੈ ਤਾਂ ਉਸ ਨੂੰ ਖਾਲੀ ਹੱਥ ਹੀ ਦੇਸ਼ ਪਰਤਣਾ ਪਏਗਾ। ਤਾਂ ਵੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਝਟਕਿਆਂ ਦੇ ਵਿੱਚੋਂ ਭਾਰਤ ਨੂੰ ਹੋਰ ਲੰਘਣਾ ਪਏਗਾ। ਇਸ ਦੇ ਨਾਲ ਹੀ ਕੁਝ ਅਜਿਹੀਆਂ ਖਬਰਾਂ ਦਾ ਜ਼ਿਕਰ ਕਰਾਂਗੇ ਜੋ ਪੰਜਾਬ ਦੇ ਨਾਲ ਸੰਬੰਧਿਤ ਨੇ। ਤਾਂ ਕਹਿਣਾ ਪਏਗਾ ਕਿ ਜਿਹੜੀ ਸਿੱਟ ਲਾਰੈਂਸ ਬਿਸ਼ਨੋਈ ਜਾਂ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਦੇ ਮਸਲੇ ਦੇ ਵਿੱਚ ਬਣੀ ਹੋਈ ਸੀ, ਕਿਉਂਕਿ ਲਾਰੈਂਸ ਬਿਸ਼ਨੋਈ ਨੇ ਜੇਲ੍ਹ ਦੇ ਵਿੱਚ ਬਹਿ ਕੇ ਇੰਟਰਵਿਊ ਦਿੱਤੀ ਸੀ ਤਾਂ ਵੱਡੇ ਇਤਰਾਜ਼ ਉਹਨਾਂ ਦੇ ਪਿਤਾ ਬਲਕੌਰ ਸਿੰਘ ਨੇ, ਇੱਥੋਂ ਤੱਕ ਕਿ ਵੱਖ-ਵੱਖ ਪਟੀਸ਼ਨਾਂ ਅਦਾਲਤਾਂ ਤੱਕ ਗਈਆਂ ਤਾਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਫਿਟਕਾਰ ਲਗਾਈ ਸੀ ਕਿ ਇੱਕ ਸਿੱਟ ਬਣਾਈ ਜਾਵੇ ਜੋ ਜਲਦ ਤੋਂ ਜਲਦ ਦੱਸੇ ਕਿ ਆਖਰ ਇਹ ਇੰਟਰਵਿਊ ਹੋਈ ਕਿੱਥੇ ਹੈ। ਜਦੋਂ ਹੁਣ ਸਿੱਟ ਨੇ ਆਪਣੀ report Punjab and Haryana High Court ਦੇ ਵਿੱਚ ਰੱਖੀ ਹੈ ਤਾਂ ਉਹ ਲਿਫਾਫਾ ਖੁੱਲ੍ਹਿਆ, ਜਿਸ ਤੋਂ ਸਪਸ਼ਟ ਹੋਇਆ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਖਰੜ ਦੇ ਸੀਆਈਏ ਸਟਾਫ ਵਿਖੇ ਹੋਈ ਹੈ ਤੇ ਦੂਜੀ ਇੰਟਰਵਿਊ ਰਾਜਸਥਾਨ ਦੀ ਜੇਲ੍ਹ ਵਿੱਚ ਹੋਈ ਹੈ, ਕਿਉਂਕਿ ਹੁਣ ਤੱਕ ਸਾਡੀ ਸਰਕਾਰ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਮੇਤ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵੀ ਇਸ ਗੱਲ ਤੋਂ ਇਨਕਾਰੀ ਹੁੰਦੇ ਰਹੇ ਹੈ ਕਿ ਇਹ ਇੰਟਰਵਿਊ ਪੰਜਾਬ ਦੀ ਕਿਸੇ ਵੀ ਜੇਲ੍ਹ ਦੇ ਵਿੱਚ ਨਹੀਂ ਹੈ। ਪਰੰਤੂ ਜਦੋਂ ਹੁਣ ਸਿੱਟ ਦਾ ਉਹ ਲਿਫਾਫਾ ਅਦਾਲਤ ਦੇ ਵਿੱਚ ਖੁੱਲ੍ਹਿਆ ਤਾਂ ਇਸ ਦੇ ਨਾਲ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਸਵਾਲਾਂ ਦੇ ਕਟਹਿਰੇ ਵਿੱਚ ਨਜ਼ਰ ਆ ਰਿਹਾ। ਇਸ ਦੇ ਨਾਲ ਹੀ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਇਹ ਗੱਲ ਕਹੀ ਹੈ ਕਿ ਇਸ ਦੀ ਪੁਸ਼ਟੀ ਅਸੀਂ ਬਹੁਤ ਪਹਿਲਾਂ ਕਰ ਦਿੱਤੀ ਸੀ ਕਿ ਇਹ ਇੰਟਰਵਿਊ ਖਰੜ ਦੇ ਸੀਆਈਏ ਸਟਾਫ ਤੋਂ ਹੋਈ ਹੈ, ਜਿਸ ਦੇ ਨਾਲ ਵੇਖਣਾ ਹੋਏਗਾ ਕਿ ਸਰਕਾਰ ਕਿਸ ਤਰ੍ਹਾਂ ਦੇ ਐਕਸ਼ਨ ਵਿੱਚ ਨਜ਼ਰ ਆਏਗੀ, ਕਿਉਂਕਿ ਜਿਹੜੇ ਪੁਲਿਸ ਅਧਿਕਾਰੀਆਂ ਦੀ ਮੌਜੂਦਗੀ ਵਿੱਚ ਜਾਂ ਕਹਿਣਾ ਪਏਗਾ ਕਿ ਪੁਲਿਸ ਪ੍ਰਸ਼ਾਸਨ ਸੁੱਤਾ ਸੀ ਤੇ ਲਾਰੈਂਸ ਬਿਸ਼ਨੋਈ ਜਾਗਦਾ ਸੀ, ਇਸੇ ਕਰਕੇ ਉਹ ਆਪਣੇ ਤੱਥ ਰੱਖਦਾ ਚਲਾ ਗਿਆ ਕਿ ਗੋਲਡੀ ਬਰਾੜ ਨੇ ਇਸ ਘਟਨਾ ਨੂੰ ਕਿਵੇਂ ਅੰਜਾਮ ਦਿੱਤਾ ਹੈ। ਤੇ ਗਾਇਕ ਸ਼ੁਭਦੀਪ ਸਿੰਘ ਜੋ ਸਾਰਿਆਂ ਦਾ ਪਿਆਰਾ ਸੀ ਉਹ ਇਸ ਸੰਸਾਰ ਤੋਂ ਪਿਆਰਾ ਹੋ ਗਿਆ ਤੇ ਵੱਡਾ ਘਾਟਾ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਦੇ ਪਰਿਵਾਰ ਨੂੰ ਪਿਆ, ਜੋ ਸ਼ਾਇਦ ਕਦੇ ਪੂਰਾ ਨਹੀਂ ਹੋ ਸਕੇਗਾ। ਬਲਕੌਰ ਸਿੰਘ ਨੇ ਇਹ ਗੱਲ ਕਹੀ ਹੈ ਕਿ ਸਾਨੂੰ ਤਾਂ ਪਹਿਲਾਂ ਵੀ ਸਰਕਾਰ ਤੋਂ ਕੋਈ ਇਨਸਾਫ ਦੀ ਆਸ ਨਹੀਂ ਸੀ ਤੇ ਪੁਲਿਸ ਪ੍ਰਸ਼ਾਸਨ ਅਜਿਹੇ ਦਾਅਵਿਆਂ ਨੂੰ ਠੁਕਰਾਉਂਦਾ ਜਾ ਰਿਹਾ ਸੀ, ਪਰੰਤੂ ਵੇਖਣਾ ਹੋਏਗਾ ਕਿ ਜਦੋਂ ਹੁਣ ਇਹ ਲਿਫਾਫੇ ਖੁੱਲ੍ਹਿਆ ਤੇ ਕਿੰਨਾ ਅਧਿਕਾਰੀਆਂ ਦੇ ਉੱਤੇ ਸਰਕਾਰ ਦੀ ਗਾਜ ਗਿਰਦੀ ਹੈ ਜਾਂ ਫਿਰ ਇਸ ਮਾਮਲੇ ਨੂੰ ਫਿਰ ਠੰਡੇ ਬਸਤੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਇਸ ਦੇ ਨਾਲ ਹੀ ਗੱਲ ਕਰਾਂਗੇ ਅਕਾਲੀ ਦਲ ਦੀ। ਅਕਾਲੀ ਦਲ ਦੀ ਗੱਲ ਕਰਨੀ ਇਸ ਕਰਕੇ ਜ਼ਰੂਰੀ ਹੈ ਕਿ ਦੋ ਧਿਰਾਂ ਜਿਨ੍ਹਾਂ ਦੇ ਵਿੱਚ ਆਪਸੀ ਟਕਰਾਅ ਵਿਵਾਦ ਦਿਖਾਈ ਦੇ ਰਿਹਾ ਹੈ, ਅਕਾਲੀ ਦਲ ਦੇ ਵਿੱਚ ਵੱਡਾ ਸੰਕਟ ਦਿਖਾਈ ਦੇ ਰਿਹਾ ਹੈ, ਪਰੰਤੂ ਲਗਾਤਾਰ ਬੈਠਕਾਂ ਦੇ ਦੌਰ ਦੋਨਾਂ ਧਿਰਾਂ ਦੇ ਵਿਚਾਲੇ ਜਾਰੀ ਨੇ। ਅੱਜ ਪ੍ਰੈਜ਼ੀਡੀਅਮ ਜਿਹੜੀ ਅਕਾਲੀ ਦਲ ਤੋਂ ਵੱਖ ਹੋ ਕੇ ਟੀਮ ਬਣਾਈ ਗਈ ਸੀ ਉਹ ਦਰਬਾਰ ਸਾਹਿਬ ਨਤਮਸਤਕ ਹੋਇਆ ਤੇ ਉਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਇੱਕ ਬੈਠਕ ਕੀਤੀ ਹੈ। ਦੱਸਿਆ ਜਾਂਦਾ ਕਿ ਬੈਠਕ ਦੇ ਵਿੱਚ ਕੁਝ ਅਜਿਹੇ ਫੈਸਲੇ ਲਏ ਜਾ ਸਕਦੇ ਆ ਜੋ ਅਕਾਲੀ ਦਲ ਦੇ ਫੈਸਲਿਆਂ ਦੇ ਬਰਾਬਰ ਹੋਣਗੇ, ਕਿਉਂਕਿ ਲਗਾਤਾਰ ਸੁਖਬੀਰ ਸਿੰਘ ਬਾਦਲ ਭਾਰੀ ਪੈਂਦੇ ਨਜ਼ਰ ਆ ਰਹੇ ਆ। ਸੁਖਬੀਰ ਸਿੰਘ ਬਾਦਲ ਇਸ ਕਰਕੇ ਵੀ ਭਾਰੀ ਪੈ ਰਿਹਾ ਕਿ ਸਮੁੱਚਾ ਪਾਰਟੀ ਦਾ ਢਾਂਚਾ ਉਹਨਾਂ ਦੇ ਕੋਲ ਹੈ, ਚਾਹੇ ਉਹ ਵਰਕਿੰਗ ਕਮੇਟੀ ਹੈ, ਚਾਹੇ ਉਹ ਕੋਰ ਕਮੇਟੀ ਹੈ। ਤਾਂ ਲਗਾਤਾਰ ਬੈਠਕਾਂ ਦੇ ਦੌਰ ਜਾਰੀ ਹੈ। ਤਾਂ ਹੁਣ ਪਾਰਲੀਮਾਨੀ ਬੋਰਡ ਦਾ ਵੀ ਗਠਨ ਕਰ ਦਿੱਤਾ ਗਿਆ, ਜਿਸ ਦਾ ਚੇਅਰਮੈਨ ਬਲਵਿੰਦਰ ਸਿੰਘ ਭੂੰਦੜ ਨੂੰ ਲਗਾਇਆ ਗਿਆ। ਜਦੋਂ ਅਕਾਲੀ ਦਲ ਲਗਾਤਾਰ ਮੀਟਿੰਗਾਂ ਕਰਕੇ ਅੱਗੇ ਵਧ ਰਿਹਾ ਹੋਵੇ, ਤਾਂ ਇਸ ਤੋਂ ਇਹ ਵੀ ਸਪਸ਼ਟ ਹੁੰਦਾ ਕਿ ਸੁਖਬੀਰ ਸਿੰਘ ਬਾਦਲ ਉਸ ਧਿਰ ਦੇ ਉੱਤੇ ਵੀ ਭਾਰੀ ਪੈ ਰਿਹਾ ਹੈ ਤੇ ਅਕਾਲੀ ਦਲ ਦੇ ਵਿੱਚ ਵੀ ਉਸੇ ਤਰ੍ਹਾਂ ਆਪਣੇ ਅਹੁਦੇ ਦੇ ਉੱਤੇ ਬਰਕਰਾਰ ਹੈ, ਜਿਸ ਪ੍ਰਧਾਨਗੀ ਨੂੰ ਲੈ ਕੇ ਸਮੇਂ-ਸਮੇਂ ਤੇ ਸਵਾਲ ਖੜੇ ਹੁੰਦੇ ਆਏ ਆ। ਹੁਣ ਜਦੋਂ ਸੁਖਬੀਰ ਸਿੰਘ ਬਾਦਲ ਨੇ ਸਪਸ਼ਟੀਕਰਨ ਦੇ ਦਿੱਤਾ ਹੈ, ਤਾਂ ਕਹਿਣਾ ਪਏਗਾ ਕਿ ਜਿਹੜੇ ਪੰਜ ਸਿੰਘ ਸਾਹਿਬਾਨ ਦੀ ਬੈਠਕ ਹੋ ਰਹੀ ਹੈ, ਤਾਂ ਇਸ ਦੇ ਵਿੱਚ ਜਿਹੜਾ ਅਹਿਮ ਫੈਸਲਾ ਆਉਣ ਵਾਲਾ ਹੈ, ਤਾਂ ਦੋਨਾਂ ਧਿਰਾਂ ਨੂੰ ਤਲਬ ਕੀਤਾ ਜਾਏਗਾ, ਸੱਦਿਆ ਜਾਏਗਾ। ਕੁਝ ਚਰਚਾਵਾਂ ਇਹ ਵੀ ਦਿਖਾਈ ਦੇ ਰਹੀਆਂ ਕਿ ਆਖਰ ਦੋਨੇ ਧਿਰਾਂ ਦੀ ਲੜਾਈ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਹੈ, ਉਹਨਾਂ ਲਈ ਫੈਸਲੇ ਦੀ ਘੜੀ ਹੈ। ਉਹ ਕਿਸ ਤਰ੍ਹਾਂ ਦਾ ਫੈਸਲਾ ਕਰਦੇ ਹੈ ਜੋ ਪੰਥ ਪ੍ਰਵਾਨਿਤ ਹੋਏਗਾ, ਜੋ ਸਿੱਖ ਸੰਗਤ ਪ੍ਰਵਾਨ ਕਰੇਗੀ। ਤਾਂ ਕੁਝ ਅਜਿਹੇ ਪੰਥਕ ਆਗੂ ਇਸ ਗੱਲ ਦਾ ਪੱਖ ਰੱਖ ਰਿਹਾ ਕਿ ਜਿਹੜਾ ਸਪਸ਼ਟੀਕਰਨ ਸੁਖਬੀਰ ਸਿੰਘ ਬਾਦਲ ਨੇ ਦਿੱਤਾ, ਉਹ ਸਪਸ਼ਟੀਕਰਨ ਵੀ ਕੂਟਨੀਤਿਕ ਤਰੀਕੇ ਨਾਲ ਦਿੱਤਾ ਗਿਆ ਹੈ, ਕਿਉਂਕਿ ਜਿਹੜੀਆਂ ਭੁੱਲਾਂ ਦਾ ਜ਼ਿਕਰ ਜਿਹੜੀਆਂ ਜਾਣੇ ਅਣਜਾਣੇ ਵਿੱਚ ਹੋਈਆਂ ਨੇ, ਉਸ ਦਾ ਕੋਈ ਵੀ ਹਵਾਲਾ ਉਸ ਸਪਸ਼ਟੀਕਰਨ ਦੇ ਵਿੱਚ ਨਜ਼ਰ ਨਹੀਂ ਆ ਰਿਹਾ। ਜਦੋਂ ਦੋਨੇ ਧਿਰਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੱਦਿਆ ਜਾਏਗਾ, ਤਾਂ ਪੰਜ ਸਿੰਘ ਸਭਾ ਦੀ ਬੈਠਕ ਦੇ ਵਿੱਚ ਕਿਸ ਤਰ੍ਹਾਂ ਦੀਆਂ ਗਲਤੀਆਂ ਦਰਸਾਈਆਂ ਜਾਣਗੀਆਂ ਜਾਂ ਕਿਸ ਧਿਰ ਨੂੰ ਜ਼ਿੰਮੇਵਾਰ ਬਣਾਇਆ ਜਾਏਗਾ? ਆਖਰ ਕੀ ਸੁਖਬੀਰ ਸਿੰਘ ਬਾਦਲ ਵਾਲੀ ਧਿਰ ਭਾਰੂ ਰੱਖੀ ਜਾਏਗੀ ਜਾਂ ਬਣਾ ਦਿੱਤੀ ਜਾਏਗੀ? ਫਿਲਹਾਲ ਸੁਖਬੀਰ ਸਿੰਘ ਬਾਦਲ ਜਿਸ ਤਰ੍ਹਾਂ ਬੈਠਕਾਂ ਕਰਕੇ ਪ੍ਰੋਗਰਾਮ ਉਲੀਕ ਰਿਹਾ ਹੈ, ਜਿਸ ਤਰ੍ਹਾਂ ਡੈਲੀਗੇਟ ਇਜਲਾਸ ਸੱਦਿਆ, ਕੁਝ ਕਾਨਫਰੰਸਾਂ ਅਕਾਲੀ ਦਲ ਨੇ ਉਲੀਕੀਆਂ, ਚਾਹੇ ਉਹ ਕਰਨੈਲ ਸਿੰਘ ਈਸੜੂ ਨਾਲ ਸੰਬੰਧਿਤ ਨੇ, ਚਾਹੇ ਬਾਬਾ ਬਕਾਲਾ ਰੱਖੜ ਪੁੰਨਿਆ ਦਾ ਮੇਲਾ ਤੇ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਜੋ ਹੋਣ ਜਾ ਰਹੀ ਹੈ, ਉਸ ਨੂੰ ਲੈ ਕੇ ਵੀ ਕੁਝ ਪ੍ਰੋਗਰਾਮ ਅਕਾਲੀ ਦਲ ਨੇ ਉਲੀਕ ਦਿੱਤੇ ਹੈ। ਤੇ ਇਸ ਦੇ ਨਾਲ ਹੀ ਜਿਹੜੀ ਅਕਾਲੀ ਦਲ ਤੋਂ ਵੱਖ ਹੋਈ ਧਿਰ ਸੀ, ਉਹ ਸੈਮੀਨਾਰ ਕਰ ਰਹੀ ਹੈ, ਉਹ ਵੀ ਬਰਸੀ ਤੇ ਸ਼ਤਾਬਦੀਆਂ ਦੇ ਸੰਬੰਧ ਵਿੱਚ ਪ੍ਰੋਗਰਾਮ ਰੱਖ ਰਹੀ ਹੈ, ਤਾਂ ਕਿ ਕਿਤੇ ਨਾ ਕਿਤੇ ਅਕਾਲੀ ਦਲ ਦੇ ਫੈਸਲਿਆਂ ਦੇ ਬਰਾਬਰ ਹੀ ਅਜਿਹੇ ਫੈਸਲੇ ਲਏ ਜਾਣ ਜੋ ਸੁਰਖੀਆਂ ਬਣਦੇ ਰਹਿਣ, ਜੋ ਸਾਰਿਆਂ ਦਾ ਧਿਆਨ ਕੇਂਦਰਿਤ ਕਰਨ। ਇਹ ਵੀ ਸਵਾਲ ਨਾਲ ਦੀ ਨਾਲ ਉੱਠ ਰਿਹਾ ਕਿ ਜੇ ਅਕਾਲੀ ਦਲ ਨੇ ਉਹਨਾਂ ਵਿਅਕਤੀਆਂ ਨੂੰ ਪਾਰਟੀ ਵਿੱਚੋਂ ਕੱਢ ਹੀ ਦਿੱਤਾ ਹੈ, ਤਾਂ ਫਿਰ ਕਿਹੜੀ ਗੱਲ ਅਕਾਲੀ ਦਲ ਸੁਧਾਰ ਲਹਿਰ ਦੀ ਰਹਿ ਜਾਂਦੀ ਹੈ? ਕਿਹੜੀ ਪਾਰਟੀ ਦਾ ਉਹ ਸੁਧਾਰ ਕਰਨਾ ਚਾਹੁੰਦੇ ਹੈ ਜਿਸ ਪਾਰਟੀ ਦੇ ਵਿੱਚੋਂ ਇਹਨਾਂ ਦਿੱਗਜ ਆਗੂਆਂ ਨੂੰ ਕੱਢ ਦਿੱਤਾ ਹੋਵੇ? ਕਿਉਂਕਿ ਅਕਾਲੀ ਦਲ ਤੋਂ ਵੱਖ ਹੋਈ ਧਿਰ ਅਕਾਲੀ ਦਲ ਸੁਧਾਰ ਲਹਿਰ ਦੀ ਗੱਲ ਤਾਂ ਕਰ ਰਹੀ ਹੈ, ਪਰੰਤੂ ਜੇ ਉਹ ਪਾਰਟੀ ਦੇ ਵਿੱਚੋਂ ਕੱਢੇ ਜਾ ਚੁੱਕਿਆ ਹੈ, ਤਾਂ ਫਿਰ ਕਿਹੜੀ ਪਾਰਟੀ ਦੇ ਸੁਧਾਰ ਦੀ ਗੱਲ ਦਾ ਦਾਅਵਾ ਇਹ ਲੋਕ ਜਾਂ ਇਹ ਵੱਖਰੀ ਧਿਰ ਕਰਦੀ ਹੈ? ਤਾਂ ਹੁਣ Bhagwantmann ਨੇ ਵੀ ਇਹ ਤੰਜ ਕੱਸਿਆ ਹੈ ਕਿ ਇਹ ਗਲਤੀਆਂ ਨਹੀਂ ਹੈ, ਇਹ ਗੁਨਾਹ ਹੈ ਤੇ ਗੁਨਾਹ ਬਖਸ਼ੇ ਨਹੀਂ ਜਾਂਦੇ। ਤਾਂ ਹੁਣ ਵੇਖਣਾ ਹੋਏਗਾ ਕਿ ਜਥੇਦਾਰ ਸਾਹਿਬਾਨ ਇਹਨਾਂ ਦੋਨਾਂ ਧਿਰਾਂ ਦੇ ਪ੍ਰਤੀ ਕਿਸ ਤਰ੍ਹਾਂ ਦਾ ਫੈਸਲਾ ਸਾਂਝੇ ਤੌਰ ਤੇ ਲੈਂਦੇ ਆ ਜਾਂ ਸੁਖਬੀਰ ਸਿੰਘ ਬਾਦਲ ਦਾ ਜਿਸ ਢੰਗ ਦੇ ਨਾਲ ਪਾਰਟੀ ਦੇ ਵਿੱਚ ਬੋਲਬਾਲਾ ਹੈ, ਉਹ ਇਸੇ ਤਰ੍ਹਾਂ ਸਾਰੇ ਆਗੂਆਂ ਦੇ ਉੱਤੇ, ਸਮੁੱਚੀ ਲੀਡਰਸ਼ਿਪ ਦੇ ਉੱਤੇ ਭਾਰੂ ਪੈਂਦੇ ਨਜ਼ਰ ਆਉਂਦੇ ਰਹਿ ਸਕਦੇ।